ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿੱਦਾਂ, ਠੀਕ ਠਾਕ ਹੋ ਮੇਰੇ ਵੀਰ ਭੈਣ ਭਾਈ? ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਹਾਂਜੀ, ਮੈਂ ਤੁਹਾਡੀ ਆਪਣੀ Pammi Dhaliwal. ਅੱਜ ਮੈਂ ਬਣਾਉਣ ਲੱਗੀ ਹਾਂ ਪੋਪਕੋਰਨ। ਆਹ ਦੇਖੋ ਜੀ, ਪੈਕਟ ਲੈ ਕੇ ਆਂਦਾ ਇੱਕ, ਤੇ ਆਪਾਂ ਬਣਾਉਂਦੇ ਹਾਂ ਅੱਜ ਪੋਪਕੋਰਨ, ਨਾਲੇ ਖਾਂਦੇ ਹਾਂ, ਠੀਕ ਆ ਨਾ ਜੀ? ਇਹ ਆ ਲਓ ਜੀ। ਤੇ ਪਹਿਲਾਂ ਰੱਖਿਆ ਆਪਾਂ ਫਰਾਈ ਪੈਨ। ਅੱਜ ਸਾਡਾ ਦਿਲ ਕਰਿਆ ਵੀ ਕੀ ਖਾਈਏ, ਸੋਚਦੇ ਵੀ ਪੋਪਕੋਰਨ ਖਾਂਦੇ ਹਾਂ ਆਪਾਂ। ਵੈਸੇ ਤਾਂ ਬੜੇ ਸੌਖੇ ਨੇ ਬਣਾਉਣੇ, ਤੁਸੀਂ ਵੀ ਖਾ ਲੈਂਦੇ ਆ। ਚਲੋ ਘਰ ਵਿੱਚ ਅਸੀਂ ਕਿਹਾ ਵੀ ਬਣਾ ਲੈਂਦੇ ਆ। ਇਹ ਆਪਾਂ ਵਿੱਚ ਹੀ ਇਹਦੇ ਅੱਜ ਕੱਲ੍ਹ ਸਾਰਾ ਆ ਰਿਹਾ, ਤੇਲ ਤੂਲ ਸਾਰਾ ਜੋ ਵੀ ਹੈਗਾ ਬਣਿਆ ਬਣਾਇਆ। ਇਹਨੂੰ ਗਰਮ ਹੋ ਜਾਵੇ ਥੋੜ੍ਹਾ ਜਿਹਾ ਫਰਾਈ ਪੈਨ, ਤੇ ਜਦੋਂ ਗਰਮ ਹੋ ਜਾਏਗਾ ਤੇ ਆਪਾਂ ਵਿੱਚ ਪੋਪਕੋਰਨ ਪਾ ਦੇਣੇ ਆ। ਤੇ ਅੱਜ ਆਪਾਂ ਖਾਂਦੇ ਆ ਪੋਪਕੋਰਨ ਬਣਾ ਕੇ। ਲਓ ਜੀ, ਪੋਪਕੋਰਨ ਬਣਾਉਂਦੇ ਆਪਾਂ। ਅੱਜ ਮੇਰਾ ਦਿਲ ਕਰਿਆ ਆ ਖਾਣ ਨੂੰ, ਮੈਂ ਕਿਹਾ ਕੀ ਬਣਾਵਾਂ, ਮੈਂ ਸੋਚਿਆ ਅੱਜ ਪੋਪਕੋਰਨ ਬਣਾ ਕੇ ਖਾਂਦੇ ਆ। ਮੈਂ ਖਾਧੇ ਤਾਂ ਹੈ ਨਹੀਂ ਕਦੇ, ਬਹੁਤ ਘੱਟ ਖਾਂਦੀ ਆ, ਪਰ ਕਦੇ ਕਦੇ ਦਿਲ ਕਰਿਆ ਆਉਂਦਾ ਵੀ ਚਲੋ ਅੱਜ ਖਾ ਲੈਂਦੇ ਆ ਬਣਾ ਕੇ। ਹਾਂਜੀ, ਹੋਰ ਤੁਸੀਂ ਮੇਰੀਆਂ ਵੀਡੀਓ ਦੇਖਦੇ ਆ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਜੇ ਤੁਹਾਨੂੰ ਵਧੀਆ ਲੱਗਦੀਆਂ, ਸੋਹਣੀਆਂ ਲੱਗਦੀਆਂ ਨੇ, ਬਾਕੀ ਜੇ ਕੋਈ ਕਮੀ ਹੁੰਦੀ ਹੈ ਵਿੱਚ, ਉਹ ਵੀ ਜ਼ਰੂਰ ਦੱਸ ਦਿਆ ਕਰੋ ਤੇ ਕਮੈਂਟ ਜ਼ਰੂਰ ਕਰਿਆ ਕਰੋ। ਜੇ ਕੋਈ ਕਮੀਆਂ ਹੁੰਦੀਆਂ, ਕਮੈਂਟ ਕਰਕੇ ਮੈਨੂੰ ਵਿੱਚ ਮੈਸੇਜ ਤੇ ਜ਼ਰੂਰ ਦੱਸਿਆ ਕਰੋ ਵੀ ਆਹ ਤੁਹਾਡੀ ਕੋਈ ਕਮੀ ਆ। ਫਿਲਹਾਲ ਤਾਂ ਵੈਸੇ ਮੇਰੀ ਕੋਈ ਕਮੀ ਹੈ ਨਹੀਂ। ਤੇ ਬਾਕੀ ਤੁਹਾਡਾ ਮੈਨੂੰ ਬਹੁਤ ਪਿਆਰ ਮਿਲਦਾ ਪਿਆ ਸਾਰਿਆਂ ਦਾ। ਮੇਰੇ ਆਪਣੇ ਆ ਤੁਸੀਂ, ਇਹ ਨਹੀਂ ਵੀ ਤੁਸੀਂ ਕੋਈ ਬੇਗਾਨੇ ਆ, ਮੇਰੇ ਆਪਣੇ ਨਾਲ, ਮੇਰੇ ਨਾਲ ਜੁੜ ਚੁੱਕੇ ਆ ਤੁਸੀਂ, ਮੇਰੇ ਆਪਣੇ ਹੀ ਆ ਮੇਰੇ ਭੈਣ ਭਾਈ। ਬੜੀ ਖੁਸ਼ੀ ਮਿਲਦੀ ਆ ਤੁਹਾਡੇ ਨਾਲ ਗੱਲਬਾਤ ਕਰਕੇ ਵੀ। ਤੇ ਜਦੋਂ ਆਪਾਂ ਮਤਲਬ ਕਿ ਵੀ ਲਾਈਵ ਵੀ ਹੁੰਦੇ ਆ ਜੀ, ਤੇ ਬਹੁਤ ਪਿਆਰ ਮਿਲਦਾ ਮੈਨੂੰ ਤੁਹਾਡਾ। ਤੇ ਮੈਂ ਵੀ ਤੁਹਾਨੂੰ ਸਾਰਿਆਂ ਨੂੰ ਬਹੁਤ ਦਿਲੋਂ ਪਿਆਰ ਕਰਦੀ ਹਾਂ ਜੀ। ਆਹ ਲੱਗ ਗਏ ਮੈਨੂੰ ਲੱਗਦਾ ਬਣ, ਠਾਹ ਠਾਹ ਹੋਣ ਲੱਗ ਗਈ ਵਿੱਚ। ਤੇ ਅਸੀਂ ਤਾਂ ਵੈਸੇ ਤਾਂ ਸਾਡਾ ਪਿੰਡ ਪੈਂਦਾ ਇੱਥੇ ਨਾਲ, ਤੇ ਪਿੰਡਾਂ ਵਿੱਚ ਤਾਂ ਅਸੀਂ ਮੱਕੀ ਛੋਟੀਆਂ ਹੁੰਦੀਆਂ ਸੀ ਜਦੋਂ ਛੋਟੀ ਛੋਟੀਆਂ, ਸਾਡੇ ਭੱਠੀ ਹੁੰਦੀ ਸੀ ਜੀ। ਤੇ ਮੇਰੀ ਬੇਬੇ ਜੀ ਹੁੰਦੇ ਸੀ, ਦਾਦੀ ਜੀ, ਉਹਨਾਂ ਨੇ ਸਾਨੂੰ ਝੋਲੇ 'ਚ ਪਾ ਕੇ ਦੇ ਦਿੰਦੇ ਸੀਗੇ। ਫਿਰ ਅਸੀਂ ਭੱਠੀ 'ਤੇ ਜਾਣਾ ਤੇ ਦਾਣੇ ਭੁਨਾ ਕੇ ਲਿਆਉਂਦੇ ਸੀ। ਅੱਜ ਕੱਲ੍ਹ ਤਾਂ ਨਵਾਂ ਨਵਾਂ ਫੈਸ਼ਨ ਹੋ ਗਿਆ, ਪਤਾ ਨਹੀਂ ਕੀ ਕੀ ਵੀ ਇਸ ਤਰ੍ਹਾਂ ਅਸੀਂ ਵੀ ਉਵੇਂ ਹੀ ਹੋ ਗਏ ਹੁਣ। ਤੇ ਅਸੀਂ ਕਣਕ ਦੇ ਦਾਣੇ ਵੀ ਭੁੰਨ ਕੇ ਖਾਂਦੇ ਸੀ ਗੁੜ ਵਿੱਚ ਮਿਲਾ ਕੇ, ਜਦੋਂ ਨਵੀਂ ਕਣਕ ਆਉਂਦੀ ਸੀ। ਫਿਰ ਭੱਠੀ 'ਤੇ ਜਾਣਾ, ਉਹ ਬੀਬੀ ਬੈਠੀ ਹੁੰਦੀ ਸੀ ਭੱਠੀ 'ਤੇ, ਫਿਰ ਮਤਲਬ ਕਿ ਵੀ ਸਿਮ ਕਰ ਦਿਓ ਗੈਸ ਨੂੰ, ਤੇ ਭੱਠੀ 'ਤੇ ਅਸੀਂ ਮਤਲਬ ਕਿ ਭੁਨਾ ਕੇ ਦਾਣੇ ਲਿਆਉਣੇ ਤੇ ਉਹ ਦਾਣੇ ਵੀ ਖਾਣੇ। ਤੇ ਬਾਕੀ ਫਿਰ ਇੱਕ ਰੋਟ ਬਣਦਾ ਹੁੰਦਾ ਸੀ ਆਪਣੇ ਉਹਦਾ ਕਣਕ ਦਾ, ਜਦੋਂ ਨਵੀਂ ਕਣਕ ਆਉਂਦੀ ਆ, ਬਾਬਾ ਬਾਲਕ ਨਾਥ ਦਾ ਰੋਟ ਵੀ ਸਾਡੇ ਪਿੰਡ 'ਚ ਬਣਦਾ ਸੀ। ਹੁਣ ਤਾਂ ਜੀ ਬਸ ਪੁਰਾਣੀਆਂ ਗੱਲਾਂ ਨੂੰ ਲੋਕੀ ਭੁੱਲੀ ਜਾਂਦੇ ਨੇ, ਆਪਾਂ ਨਵੀਆਂ ਨਵੀਆਂ ਫੈਸ਼ਨਾਂ 'ਚ ਆ ਗਏ, ਨਵੇਂ ਨਵੇਂ ਸਾਰਾ ਕੁਛ। ਆ ਲੈ ਬਣ ਗਏ ਪੋਪਕੋਰਨ, ਬਣ ਵੀ ਗਏ ਜੀ। ਇਹ ਆ ਲਓ ਜੀ, ਆ ਮਿੰਟ ਲੱਗੀ, ਕੋਈ ਭੱਠੀ ਨਹੀਂ, ਕੋਈ ਕੁਛ ਨਹੀਂ। ਆ ਲਓ, ਆ ਲਓ, ਕਿੱਧਰ ਗਈਆਂ ਭੱਠੀਆਂ, ਕਿੱਧਰ ਗਈਆਂ ਉਹ ਕਣਕਾਂ ਜਿਹੜੀਆਂ ਖਾਈ ਜਾਣੀਆਂ ਆਪਾਂ ਨੇ, ਕਣਕ ਨੂੰ ਭੁੰਨ ਕੇ ਲਿਆਉਣਾ, ਵਿੱਚ ਗੁੜ ਮਿਲਾ ਕੇ ਖਾਣਾ, ਬੜਾ ਮਜ਼ਾ ਸੀ, ਬੜੀ ਜ਼ਿੰਦਗੀ ਵਧੀਆ ਸੀ ਉਹ, ਸਭ ਤੋਂ ਵਧੀਆ ਲਾਈਫ ਸੀਗੀ, ਬਹੁਤ ਜ਼ਿਆਦਾ ਲਾਈਫ ਵਧੀਆ। ਆਹ ਲਓ, ਹੋ ਵੀ ਗਿਆ ਤਿਆਰ, 5 ਮਿੰਟ ਲੱਗੇ ਨੇ। ਮੈਂ ਤਾਂ ਹੈਰਾਨ, ਸਮਾਂ ਕਿੱਦਾਂ ਬਦਲ ਗਿਆ, ਸਮੇਂ ਦੇ ਨਾਲ ਨਾਲ ਆਪਾਂ ਵੀ ਬਦਲ ਗਏ ਆ। ਬੱਚਿਆਂ ਨੂੰ ਤਾਂ ਪਤਾ ਹੀ ਨਹੀਂ ਭੱਠੀਆਂ ਕੀ ਹੁੰਦੀਆਂ ਸੀਗੀਆਂ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਭੱਠੀ ਤੇ ਜਾਂਦੀ ਰਹੀ ਹਾਂ। ਅੱਜ ਵੀ ਸਾਡੇ ਪਿੰਡ ਹੈਗੀ ਆ ਭੱਠੀ, ਸ਼ਾਇਦ ਮੈਂ ਜਾਊਂਗੀ ਤਾਂ ਜ਼ਰੂਰ ਤੁਹਾਨੂੰ ਦਿਖਾਊਂਗੀ, ਜੇ ਮੈਂ ਆਪਣੇ ਪਿੰਡ ਗਈ। ਆਹ ਲਓ ਜੀ, ਪੋਪਕੋਰਨ ਤਿਆਰ ਹੋ ਗਏ, 5 ਮਿੰਟ। ਤੇ ਉੱਥੇ ਲਾਈਨਾਂ 'ਚ ਲੱਗੇ ਰਹਿਣਾ, ਲਾਈਨਾਂ 'ਚ ਖੜ੍ਹੇ ਰਹਿਣਾ ਜੀ, ਭੱਠੀ ਤੇ ਦਾਣੇ ਭੁੰਨੂਗੀ। ਉਹ ਝੂਰੀ ਹੁੰਦੀ ਸੀ, ਝੂਰ ਜਿਹਨੂੰ ਕਹਿੰਦੇ ਨੇ ਸਾਡੇ ਪਿੰਡ, ਝੂਰੀ ਭੁੰਨਦੀ ਹੁੰਦੀ ਸੀ ਜੀ ਦਾਣੇ। ਬੜੇ ਖੁਸ਼ ਹੋਣਾ ਜਦੋਂ ਅਸੀਂ ਉਹਨਾਂ ਨੂੰ ਦਾਣੇ ਹੀ ਦੇਣੇ, ਕੋਈ ਪੈਸਾ ਨਹੀਂ ਦੇਣਾ। ਦਾਣੇ ਉਹਨਾਂ ਨੂੰ ਇੰਨੇ, ਮਤਲਬ ਕਿ ਵੀ ਇੰਨੇ ਸਾਰੇ ਦਾਣੇ ਦੇ ਦੇਣੇ, ਮੱਕੀ ਭੁਨਾਉਣੀ, ਮੱਕੀ ਦੇ ਦਾਣੇ ਦੇ ਦੇਣੇ, ਉਹਨੇ ਬੀਬੀ ਨੇ ਖੁਸ਼ ਹੋ ਜਾਣਾ। ਆਹ ਲਓ ਜੀ, ਹੋ ਗਏ ਤਿਆਰ ਤੇ ਹੁਣ ਆਪਾਂ ਪਾਉਂਦੇ ਹਾਂ ਤੇ ਆਪਾਂ ਖਾਂਦੇ ਹਾਂ। ਤੇ ਆਪਾਂ ਪਾ ਲੈਂਦੇ ਹਾਂ ਪਲੇਟ ਵਿੱਚ। ਆਹ ਲਓ ਜੀ, ਹੁਣ ਆਪਾਂ ਖਾਂਦੇ ਹਾਂ ਪੋਪਕੋਰਨ। ਆਹ ਲਓ ਜੀ, ਇਹ ਹੋ ਗਏ, ਆਹ ਹੋ ਗਏ ਜੀ ਤਿਆਰ। ਤੇ ਹੁਣ ਆਪਾਂ ਇਹਨਾਂ ਨੂੰ, ਆ ਜਾਓ ਆਪਾਂ ਖਾਈਏ ਤੇ ਨਾਲ ਦੇਖੀਏ ਥੋੜ੍ਹਾ ਟੇਸਟ ਇਹਦਾ। ਬਹੁਤ ਸਵਾਦ ਆ, ਪਰ ਉਹ ਟੇਸਟ ਨਹੀਂ ਹੈਗਾ ਜਿਹੜਾ ਆਪਾਂ ਰੇਤੇ ਵਿੱਚ ਭੁਨਾਉਂਦੇ ਆ, ਰੇਤੇ ਵਿੱਚ ਭੁੰਨਦੇ ਆ, ਦਾਤੀ ਹੁੰਦੀ ਸੀ, ਦਾਤੀ ਨਾਲ, ਉਹਦਾ ਕੁਛ ਮਜ਼ਾ ਹੀ ਹੋਰ ਸੀਗਾ ਜੀ। ਤੇ ਹੁਣ ਤਾਂ ਛੱਲੀਆਂ ਵੀ ਦੇਖ ਲਓ ਕਿੱਦਾਂ ਭੁੰਨੀ ਜਾਂਦੇ ਨੇ। ਮੈਂ ਤਾਂ ਹੁਣ ਦੇਖ ਕੇ ਹੈਰਾਨ ਆ, ਅਸੀਂ ਤਾਂ ਛੱਲੀ ਭੁੰਨ ਕੇ ਚੁੱਲ੍ਹੇ ਵਿੱਚ ਖਾਂਦੇ ਸੀਗੇ, ਤੇ ਹੁਣ ਜਿਹੜੀਆਂ ਛੱਲੀਆਂ ਨੇ, ਹੁਣ ਤਾਂ ਜੀ ਮਿੰਟੋ ਮਿੰਟ ਰੇਤੇ ਵਿੱਚ ਤਿਆਰ ਕਰ ਦਿੰਦੇ ਨੇ, ਮਿੰਟੋ ਮਿੰਟ ਲਾਉਂਦੇ ਨੇ, ਉਹ ਸਮਾਂ ਗਿਆ। ਚਲੋ ਜੀ, ਧੰਨਵਾਦ ਬਹੁਤ ਬਹੁਤ। ਤੇ ਬਾਕੀ ਕੋਈ ਗਲਤੀ ਹੋ ਗਈ, ਮਾਫ ਕਰਨਾ। ਤੁਹਾਡੀ Pammi Dhaliwal. ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ। ਸ਼ੁਕਰੀਆ ਜੀ, ਧੰਨਵਾਦ।